ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ, ਨੌਜਵਾਨ ਵੀਰਾਂ ਨੂੰ। ਇਹ ਕੰਮ ਦੇਖ ਕੇ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਮੇਰੇ ਨੌਜਵਾਨ ਵੀਰ ਪੰਛੀਆਂ ਨੂੰ ਬਚਾਉਣ ਵਾਸਤੇ, ਜੋ ਵੀ ਕੋਈ ਕੁਦਰਤ ਨਾਲ ਖਿਲਵਾੜ ਕਰ ਰਿਹਾ ਹੈ, ਕੁਦਰਤ ਨੂੰ ਬਚਾਉਣ ਵਾਸਤੇ ਦਰਖਤ, ਰੁੱਖ, ਫੁੱਲ, ਪੌਦੇ ਲਾ ਰਹੇ ਨੇ। ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ। ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਹੋਰ ਪਿੰਡਾਂ ਦੇ ਵਿੱਚ ਦੇਖਦਾ ਜਾਂ ਸੁਣਦਾ, ਹਰ ਇੱਕ ਥਾਂ ਤੇ ਆਪਣੀ ਜਵਾਨੀ ਹੈ ਜਿਹੜੀ ਨਸ਼ਿਆਂ ਨੇ ਖਾ ਲਈ, ਸਰਿੰਜਾਂ ਨੇ ਖਾ ਲਈ, ਜਿਨ੍ਹਾਂ ਤੋਂ ਆਪਣੇ ਪੰਜਾਬੀ ਸੂਰਮੇ ਤੋਪਾਂ ਗੋਲਿਆਂ ਤੋਂ ਨਹੀਂ ਮਰੇ, ਉਹ ਡੇਢ ਇੰਚ ਦੀ ਸਰਿੰਜ ਨੇ ਆਪਣੇ ਪੰਜਾਬੀ ਦਾ ਜਵਾਨੀ ਦਾ ਸਤਿਆਨਾਸ਼ ਕਰਤਾ। ਇਸ ਕਰਕੇ ਬਹੁਤ ਹੀ ਜ਼ਿਆਦਾ ਖੁਸ਼ੀ ਹੈ।
ਮੈਂ ਕਹਿੰਦੀ ਵਧੀਆ ਵਧੀਆ ਹੈਪੀ।
ਤੇ ਇਹ ਜਿਹੜੇ ਨੌਜਵਾਨ ਨੇ ਮੇਰੇ ਸੱਜੇ ਖੱਬੇ ਮੋਢੇ ਨੇ ਤੇ ਬਹੁਤ ਹੀ ਵਧੀਆ ਕੁਦਰਤ ਦੀ ਤੇ ਦਰਖਤਾਂ ਦੀ ਬਹੁਤ ਵਧੀਆ ਸੇਵਾ ਕਰ ਰਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜੋ ਵੀ ਵੀਡੀਓ ਦੇਖ ਰਿਹਾ, ਮੈਂ ਇਹੀ ਕਹਿਣਾ ਚਾਹਣਾ, ਜੇ ਆਪਾਂ ਕੋਈ ਲੰਡੀ ਲੁੱਚੀ ਵੀਡੀਓ ਬਣਾਈਏ ਤਾਂ ਹਰ ਇੱਕ ਸ਼ੇਅਰ ਕਰਦਾ ਹੈ। ਇਹ ਵੀਡੀਓ ਨੂੰ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰੋ। ਤੇ ਦੁਬਈ ਦੇ ਵਿੱਚ ਤਾਪਮਾਨ ਪੰਜਾਹ ਸੱਠ ਸੀ ਤੇ ਉੱਥੇ ਜਦੋਂ ਦਰਖਤ ਲਾਉਣ ਲੱਗੇ ਤੇ ਅੱਜ ਉੱਥੇ ਪੈਂਤੀ ਚੌਂਤੀ ਦਾ ਤਾਪਮਾਨ ਹੋ ਗਿਆ। ਇਸ ਕਰਕੇ ਏਸੀਆਂ ਦੇ ਨਾਲੋਂ ਤੇ ਜੇ ਆਪਾਂ ਇਕੱਲੇ ਇਕੱਲਾ ਪੌਦਾ ਲਾਈਏ, ਆਪਣੇ ਪੰਜ ਛੇ ਕਰੋੜ ਜਨਸੰਖਿਆ ਹੈ, ਜੇ ਇੱਕ ਇੱਕ ਪੌਦਾ ਵੀ ਲਾਈਏ ਆਪਾਂ, ਪੰਜ ਛੇ ਕਰੋੜ ਦਰਖਤ ਲੱਗਦਾ ਤੇ ਆਪਣਾ ਤਾਪਮਾਨ ਪੱਚੀ ਅਠਾਈ ਤੇ ਆ ਜਾਊਗਾ। ਇਸ ਕਰਕੇ ਬੇਨਤੀ ਹੈ, ਵੱਧ ਤੋਂ ਵੱਧ ਦਰਖਤ ਲਾਓ, ਧੀਆਂ ਬਚਾਓ, ਰੁੱਖ ਬਚਾਓ, ਪੰਜਾਬ ਬਚਾਓ, ਜਵਾਨੀ ਬਚਾਓ। ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।